ਮੈਂ ਕੇਵਲ ਸਿੰਘ ਬਨਵੈਤ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਜੀ?
ਲੁਧਿਆਣੇ ਤੋਂ ਲੁਧਿਆਣੇ ਤੋਂ ਸੀਪੀਆਈ ਦਾ ਐਗਜ਼ੈਕਟਿਵ ਮੈਂਬਰ ਹਾਂ ਤੇ ਅਸੀਂ ਲੁਧਿਆਣੇ ਤੋਂ ਵੱਡੀ ਗਿਣਤੀ ਦੇ ਵਿੱਚ ਇਸ ਪੱਚੀਵੇਂ ਸੰਮੇਲਨ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਪਹੁੰਚੇ ਹਾਂ।
ਅੱਛਾ ਜੀ। ਸ- ਇਹ ਮ- ਕੀ ਸਰ ਮ- ਇਹਦਾ ਕੀ ਆ ਮਤਲਬ?
ਇਹ ਇੱਕ ਤਾਂ ਸੌ ਸਾਲ ਦਾ ਮਨਾ ਰਹੇ ਹਾਂ, ਸੌ ਸਾਲਾਂ ਮਨਾ ਰਹੇ ਹਾਂ ਅਸੀਂ।
ਸੌ ਸਾਲ ਹੈ ਜੀ।
ਸੌ ਸਾਲ ਹੋ ਗਏ ਪਾਰਟੀ ਨੂੰ ਬਣੀ ਨੂੰ।
ਅ- ਅੱਛਾ ਜੀ।
ਉੱਨੀ ਸੌ ਪੱਚੀ ਦੇ ਵਿੱਚ ਪਾਰਟੀ ਜਿਹੜੀ ਸੀ ਬਣੀ ਸੀ, ਔਰ ਇਹ ਵੀਹ ਸੌ ਪੱਚੀ ਜਿਹੜਾ ਚੱਲ ਰਿਹਾ, ਇਸ ਕਰਕੇ ਸੌ ਸਾਲ ਅਸੀਂ ਮਨਾ ਰਹੇ ਹਾਂ।
ਹਾਂਜੀ ਹਾਂਜੀ। ਅੱਛਾ ਜੀ।
ਪਾਰਟੀ ਦੀਆਂ ਸਾਰੀਆਂ ਸੌ ਸਾਲ ਦੇ ਵਿੱਚ ਜੋ ਜੱਦੋ-ਜਹਿਦਾਂ ਹੋਈਆਂ, ਕੀ ਪ੍ਰਾਪਤੀਆਂ ਹੋਈਆਂ, ਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਪਾਰਟੀ ਨੂੰ, ਉਹ ਸਾਰਾ ਸਰਵੇ ਸਰਵੇਖਣ ਜਿਹੜਾ ਉਹ ਵੀ ਹੋਏਗਾ। ਤੇ ਜੋ ਸਰਕਾਰ ਹੈ, ਜਿਸ ਕਿਸਮ ਦੀਆਂ ਸਰਕਾਰ ਕਾਰਪੋਰੇਟ ਪੱਖੀ ਨੀਤੀਆਂ ਲਿਆ ਰਹੀ ਆ, ਉਹਦਾ ਵੀ ਪੂਰੇ ਤੌਰ ਦੇ ਉੱਤੇ ਸਰਵੇਖਣ ਕੀਤਾ ਜਾਊਗਾ, ਉਹਨੂੰ ਚੈੱਕ ਕੀਤਾ ਜਾਊਗਾ ਔਰ ਉੱਤੇ ਵਿਚਾਰ ਗੋਸ਼ਟੀ ਹੋਏਗੀ। ਵਿਚਾਰ ਗੋਸ਼ਟੀ ਤੋਂ ਬਾਅਦ ਉਹਦਾ ਕਿਵੇਂ ਮੁਕਾਬਲਾ ਕਰਨਾ ਪਾਰਟੀ ਨੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਔਰ ਮਜ਼ਦੂਰਾਂ ਦੇ ਹੱਕ ਦੇ ਵਿੱਚ, ਇਹ ਨੀਤੀਆਂ ਨੂੰ ਕਿਵੇਂ ਮੋੜਾ ਦਿੱਤਾ ਜਾ ਸਕਦਾ, ਉਹ ਕਿਵੇਂ ਘੋਲ ਲੜੇ ਜਾਣੇ ਨੇ, ਉਹ ਸਾਰੀਆਂ ਨੀਤੀਆਂ ਨੂੰ ਤੈਅ ਕਰਕੇ ਚਾਰ ਦਿਨ ਦਾ ਇੱਕੀ ਤੋਂ ਲੈ ਕੇ ਪੱਚੀ ਤਰੀਕ ਤੱਕ ਇਹ ਸੰਮੇਲਨ ਹੋ ਰਿਹਾ। ਬਹੁਤ ਵੱਡਾ ਹਿੰਦੁਸਤਾਨ ਪੱਧਰ ਦਾ ਸੰਮੇਲਨ ਹੈ।
ਸਰ,
ਹਿੰਦੁਸਤਾਨ ਪੱਧਰ ਦੀਆਂ ਨੀਤੀਆਂ ਬਣਨੀਆਂ ਔਰ ਇਹ ਸਰਕਾਰ ਦੇ ਵਿਰੋਧ ਦੇ ਵਿੱਚ ਜੋ ਸਰਕਾਰ ਕਾਰਪੋਰੇਟ ਸੈਕਟਰ ਦੇ ਹੱਕ ਦੇ ਵਿੱਚ ਗੱਲਾਂ ਕਰ ਰਹੀ ਆ, ਅਸੀਂ ਉਹਦੇ ਨਾਲ ਆਪਣੀਆਂ ਪ੍ਰਾਪਤੀਆਂ ਕਿਵੇਂ ਕਰਨੀਆਂ ਨੇ, ਸਰਕਾਰ ਦਾ ਕਿਵੇਂ ਮੂੰਹ ਮੋੜਨਾ, ਸਰਕਾਰ ਦੀਆਂ ਜੋ ਗਲਤ ਨੀਤੀਆਂ ਨੇ ਉਹਦਾ ਕਿਸ ਢੰਗ ਨਾਲ ਵਿਰੋਧ ਕਰਨਾ, ਇਹ ਇਸ ਚਾਰ ਪੰਜ ਦਿਨ ਦੇ ਸੰਮੇਲਨ ਦੇ ਵਿੱਚ ਵੱਡੇ ਪੱਧਰ 'ਤੇ ਬਹਿਸਾਂ ਹੋਣਗੀਆਂ। ਬਹਿਸਾਂ ਦੇ ਵਿੱਚੋਂ ਨਿਚੋੜ ਕੱਢ ਕੇ ਜੋ ਵੀ ਫੈਸਲੇ ਹੋਣਗੇ ਉਹ ਫਿਰ ਥੱਲੇ ਲਾਗੂ ਕੀਤੇ ਜਾਣਗੇ। ਇੰਨਾ ਕੁ ਕਹਿੰਦਾ, ਧੰਨਵਾਦ।
ਇਕੱਠ ਨੂੰ ਲੈ ਕੇ ਜੀ, ਜਿੱਦਾਂ ਜਿੰਨਾ ਇਕੱਠ ਹੈ ਕਿ ਪਾਰਟੀ ਤੇ ਮਤਲਬ ਇਲੈਕਸ਼ਨ ਦੇ ਸੰਬੰਧ ਚ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ?
ਇਹ ਇਸ ਤਰ੍ਹਾਂ ਹੈ, ਇਹ ਅੱਜ ਵੱਡੀ ਰੈਲੀ ਹੈ।
ਅੱਛਾ ਜੀ।
ਜਿਹੜਾ ਡੈਲੀਗੇਟ ਇਜਲਾਸ ਹੋਣਾ ਉਹ ਕੱਲ੍ਹ ਤੋਂ ਸ਼ੁਰੂ ਹੋਣਾ, ਉਹ ਕੱਲ੍ਹ ਤੋਂ ਉਹਦੇ ਵਿੱਚ ਅੱਠ ਸੌ ਦੇ ਲਗਭਗ, ਹਜ਼ਾਰ ਦੇ ਲਗਭਗ ਡੈਲੀਗੇਟ ਨੇ।
ਅੱਛਾ ਜੀ। ਕਿੰਨੇ ਦਿਨ ਚੱਲੇਗਾ ਸਰ ਇਹ?
ਇਹ ਇੱਕੀ ਤਰੀਕ ਤੋਂ, ਅੱਜ ਇੱਕੀ ਤਰੀਕ ਹੈ, ਬਾਈ ਤਰੀਕ ਤੋਂ ਡੈਲੀਗੇਟ ਇਜਲਾਸ ਸ਼ੁਰੂ ਹੋ ਜਾਣਾ, ਪੱਚੀ ਤਰੀਕ ਤੱਕ ਇਹ ਡੈਲੀਗੇਟ ਇਜਲਾਸ ਨੇ ਚੱਲਣਾ।
ਇਹ ਇੱਥੇ ਹੋਊਗਾ ਜੀ?
ਹਾਂ, ਇਸੇ ਥਾਂ 'ਤੇ ਹੋਣਾ।
ਪੱਚੀ ਤਰੀਕ ਤੱਕ?
ਹਾਂ, ਪੱਚੀ ਤਰੀਕ ਤੱਕ ਇੱਕ ਹਜ਼ਾਰ ਡੈਲੀਗੇਟ ਹੋਣਗੇ, ਜਿਨ੍ਹਾਂ ਨੇ ਬਕਾਇਦਾ ਤੌਰ ਦੇ ਉੱਤੇ ਇਹਦੇ ਵਿੱਚ ਰਿਪੋਰਟ ਪੇਸ਼ ਹੋਣੀ ਆ, ਰਿਪੋਰਟ ਦੇ ਉੱਤੇ ਬਹਿਸ ਹੋਣੀ ਆ, ਬਹਿਸ ਦੇ ਉੱਤੇ ਜੋ ਵੀ ਨਿਚੋੜ ਨਿਕਲੇਗਾ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਲਾਗੂ ਕਰਕੇ ਉਹ ਸਰਕਾਰ ਦੇ ਨਾਲ ਮੁਲਾਜ਼ਮਾਂ ਦੇ, ਮਜ਼ਦੂਰਾਂ ਦੇ, ਕਿਸਾਨਾਂ ਦੇ, ਇਹ ਜੋ ਬੁੱਧੀਜੀਵੀ ਜੋ ਹੈ ਨੇ, ਉਹਨਾਂ ਨੂੰ ਸਾਰਿਆਂ ਫਿਰ ਡਿਸਕਸ਼ਨ ਕਰਕੇ ਇਹਦੇ ਉੱਤੇ ਜੋ ਨਿਚੋੜ ਹੋਏਗਾ ਉਹ ਫਿਰ ਲੜਾਈਆਂ ਆਉਣ ਵਾਲੇ ਸਮੇਂ ਲਈ ਸਰਕਾਰ ਦੇ ਪ੍ਰਾਪਤੀਆਂ ਕਰਨ ਦੇ ਵਾਸਤੇ ਇਹ ਸਾਰੀ ਲੜਾਈ ਜਿਹੜੀ ਹੈ, ਸੰਘਰਸ਼ ਜਿਹੜਾ ਹੈ ਉਹ ਕੀਤਾ ਜਾਊਗਾ।
ਅੱਛਾ ਜੀ। ਠੀਕ ਹੈ ਜੀ, ਸ਼ੁਕਰੀਆ।
ਧੰਨਵਾਦ।